ਗੁਰੂ ਗ੍ਰੰਥ ਸਾਹਿਬ ਨੂੰ ਜਿਲਦ ਵਾਲੇ ਪਾਸਿਓਂ ਜ਼ਖਮੀ ਕਰਦੀ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਗੌੜੀ ਸੁਖਮਨੀ ਸਾਹਿਬ ਜੀ ਦੀ ਸੋਲ੍ਹਵੀਂ ਅਸ਼ਟਪਦੀ ਦੇ ਛੇਵੇਂ ਬੰਦ ਤੱਕ ਇਸ ਗੋਲੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗਾਂ ਨੂੰ ਜ਼ਖਮੀ ਕੀਤਾ। ਇਹ ਉਹ ਗੋਲੀ ਹੈ ਗੁਰੂ ਪਿਆਰੀ ਸਾਧ ਸੰਗਤ ਜਿਹੜੀ ਉਸ ਸਮੇਂ ਜ਼ਾਲਮ ਹਕੂਮਤ ਉਸ ਸਮੇਂ ਦਰਵਾਜ਼ੇ ਗੋਲੀ ਆ ਕੇ ਦੂਜੇ ਦਰਵਾਜ਼ੇ ਥਾਣੀ ਨਿਕਲਦੀ ਹੋਵੇਗੀ। ਉਸੇ ਦਰਮਿਆਨ ਇੱਕ ਜੂਨ ਤੋਂ ਲੈ ਕੇ ਛੇ ਜੂਨ ਉੱਨੀ ਸੌ ਚੁਰਾਸੀ ਦੇ ਦਰਮਿਆਨ ਇਹ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਪ੍ਰਕਾਸ਼ਮਾਨ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੱਖਣ ਦੀ ਵਾਹੀ ਵੱਲੋਂ ਇੱਕ ਗੋਲੀ ਆਉਂਦੀ ਹੈ। ਉਹ ਆਪ ਗੋਲੀ ਵੇਖ ਰਹੇ ਹੋ। ਬੇਨਤੀ ਕਰਾਂਗਾ ਭਾਈ ਸਾਹਿਬ ਸੰਗਤਾਂ ਨੂੰ ਉਹ ਗੋਲੀ ਵਿਖਾਉਣ। ਇਹ ਗੋਲੀ ਦੱਖਣ ਦੀ ਵਾਹੀ ਵੱਲੋਂ ਆਉਂਦੀ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਜਿਲਦ ਵਾਲੇ ਪਾਸੇ ਇਹ ਗੋਲੀ ਜ਼ਖਮੀ ਕਰਦੀ। ਤਤਕਰੇ ਵਾਲੇ ਅੰਗ ਜਪਜੀ ਸਾਹਿਬ, ਗੌੜੀ ਸੁਖਮਨੀ ਸਾਹਿਬ ਜੀ ਦੀ ਸੋਲ੍ਹਵੀਂ ਅਸ਼ਟਪਦੀ, ਜਿਸ ਬਾਣੀ ਵਿੱਚ ਗੁਰੂ ਪਾਤਸ਼ਾਹ ਸਾਨੂੰ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਟਾਵੋ। ਇਹ ਦੁਨੀਆ ਦੀ ਹਰ ਕੌਮ, ਹਰ ਧਰਮ, ਹਰ ਮਨੁੱਖ ਵਾਸਤੇ ਸਾਂਝਾ ਉਪਦੇਸ਼ ਹੈ। ਮੇਰੇ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗਾਂ ਨੂੰ ਇਹ ਗੋਲੀ ਜ਼ਖਮੀ ਕਰਕੇ ਗਈ। ਜਿਲਦ ਵਾਲੇ ਪਾਸੋਂ ਮਸ਼ੀਨ ਗਨ ਦੀ ਇਹ ਗੋਲੀ ਦੱਖਣ ਦੀ ਵਾਹੀ ਵੱਲੋਂ ਆਉਂਦੀ ਹੈ, ਕਿਉਂਕਿ ਫੌਜਾਂ ਨੇ ਉਸ ਸਮੇਂ ਦੇ ਅਤਿ ਆਧੁਨਿਕ ਜਿਹੜੇ ਹਥਿਆਰ ਸਨ ਉਹ ਉੱਚੀਆਂ ਥਾਵਾਂ ਤੇ ਉਹ ਮਸ਼ੀਨ ਗੰਨਾਂ ਫਿੱਟ ਕੀਤੀਆਂ ਹੋਈਆਂ ਸਨ। ਇੱਕ ਜੂਨ ਨੂੰ ਹਾਲੇ ਕਿ ਸਿੰਘਾਂ ਵੱਲੋਂ ਕੋਈ ਗੋਲੀ ਨਹੀਂ ਚਲਾਈ ਗਈ। ਜਿਹੜੇ ਜੁਝਾਰੂ ਸਿੰਘ ਨੇ ਉਹਨਾਂ ਵੱਲੋਂ ਪਹਿਲ ਨਹੀਂ ਕੀਤੀ ਗਈ, ਬਾਹਰੋਂ ਗੋਲੀਆਂ ਉਹ ਰਹਿ ਰਹਿ ਕੇ ਚਲਾਉਂਦੇ ਨੇ। ਇੱਕ ਤਾਂ ਉਹ ਵੇਖਣਾ ਚਾਹੁੰਦੇ ਨੇ ਕਿ ਸਿੰਘਾਂ ਦੇ ਟਿਕਾਣੇ ਕਿੱਥੇ ਹੈ, ਦੂਜਾ ਉਕਸਾ ਰਹੇ ਨੇ, ਪਰ ਗੁਰੂ ਘਰ ਦੇ ਗੁਰੂ ਦੇ ਦਰ ਨੂੰ ਅਦਬ ਸਨਮਾਨ ਨੂੰ ਮੁੱਖ ਰੱਖਦੇ ਹੋਏ ਸਿੰਘਾਂ ਵੱਲੋਂ ਗੋਲੀ ਨਹੀਂ ਚਲਾਈ ਗਈ। ਫੇਰ ਵੀ ਇੱਕ ਜੂਨ ਨੂੰ ਚੌਂਤੀ ਤੋਂ ਉੱਪਰ ਗੋਲੀਆਂ ਦੇ ਨਿਸ਼ਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ, ਜਿੱਥੋਂ ਬਾਣੀ ਦੇ ਕੀਰਤਨ ਦੀ ਧੁਨ ਸੁਣਾਈ ਦਿੰਦੀ ਹੈ, ਜਿੱਥੋਂ ਗੁਰੂ ਕਾ ਉਪਦੇਸ਼ ਸੁਣਾਈ ਜਾਂਦਾ, ਜਿੱਥੇ ਨਿਰੋਲ ਗੁਰੂ ਕੇ ਕੀਰਤਨੀ ਹੈ, ਪਤਾ ਹੈ ਇੱਥੇ ਕੋਈ ਸ਼ਸਤਰਧਾਰੀ ਸਿੰਘ ਨਹੀਂ, ਫੇਰ ਵੀ ਉਸ ਹਰਿਮੰਦਰ ਵੱਲ ਮੂੰਹ ਕਰਕੇ ਮਸ਼ੀਨ ਗੰਨਾਂ ਦੀਆਂ ਗੋਲੀਆਂ ਦੱਖਣ ਦੀ ਵਾਹੀ ਵੱਲੋਂ ਇਹ ਗੋਲੀ ਆਉਂਦੀ ਹੈ, ਜੋ ਭਾਈ ਸਾਹਿਬ ਆਪ ਨੂੰ ਵਿਖਾ ਰਹੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਨ੍ਹਾਂ ਦੇ ਆਪ ਦਰਸ਼ਨ ਕਰ ਰਹੇ ਹੋ। ਇੱਕ ਜੂਨ ਤੋਂ ਛੇ ਜੂਨ ਦੇ ਦਰਮਿਆਨ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਪ੍ਰਕਾਸ਼ਮਾਨ ਸਨ, ਜਦੋਂ ਜਿਲਦ ਵਾਲੇ ਪਾਸੋਂ ਇਹ ਗੋਲੀ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੁਖਮਨੀ ਸਾਹਿਬ ਜੀ ਸੋਲ੍ਹਵੀਂ ਅਸ਼ਟਪਦੀ ਦੇ ਛੇਵੇਂ ਬੰਦ ਤੱਕ ਇਸ ਗੋਲੀ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਜ਼ਖਮੀ ਹੋਏ ਤੇ ਗੋਲੀ ਲੱਗਣ ਦੇ ਨਾਲ ਜਿਹੜੇ ਅੰਗ ਭੁੱਲ ਕੇ ਬਾਹਰ ਆਏ, ਉਹ ਕੋਲ ਡੱਬੀ ਰੱਖੀ ਨੇ ਜਿਹਦੇ ਵਿੱਚ ਉਹ ਅੰਗ ਵੀ ਸਾਂਭੇ ਗਏ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਥੇ ਜ਼ਾਲਮ ਦੇ ਜ਼ੁਲਮ ਦੀ ਇੰਤਹਾ ਹੋਈ ਹੈ, ਉੱਥੇ ਯੋਧਿਆਂ ਦੇ ਸਬਰ ਦੀ ਵੀ ਇੰਤਹਾ ਹੈ। ਬਹੱਤਰ ਬਹੱਤਰ ਘੰਟੇ ਬਹਿ ਕਰਕੇ ਗੁਰੂ ਦੀ ਹਜ਼ੂਰੀ ਵਿੱਚ ਸੇਵਾ ਕੀਤੀ ਹੈ। ਉਸ ਸਮੇਂ ਦੇ ਦਰਮਿਆਨ ਭਾਈ ਅਮਰੀਕ ਸਿੰਘ ਜੀ, ਭਾਈ ਜਸਵੰਤ ਸਿੰਘ ਨੇ ਕਿਤਾਬ ਲਿਖੀ ਜੋ ਉਸ ਸਮੇਂ ਮੌਜੂਦ ਸਨ ਇੱਥੇ। ਉਹ ਕਹਿੰਦੇ ਭਾਈ ਅਮਰੀਕ ਸਿੰਘ ਜੀ ਸੂਰਮਾ ਸਿੰਘ ਸਨ।
ਉਹ ਗੋਲੀ ਲੱਗਣ ਦੇ ਨਾਲ ਗੁਰੂ ਘਰ ਦੇ ਰਾਗੀ ਸਿੰਘ ਉਹ ਸ਼ਹੀਦ ਹੋ ਗਏ। ਭਾਈ ਅਵਤਾਰ ਸਿੰਘ ਜੀ ਉਹ ਗੁਰੂ ਘਰ ਕੇ ਕੀਰਤਨੀਏ ਸੀ, ਉਹ ਅੰਦਰ ਗੋਲੀ ਲੱਗਣ ਦੇ ਨਾਲ ਸ਼ਹੀਦ ਹੋ ਗਏ। ਇੰਨਾ ਜ਼ੁਲਮ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਕੇ ਕੀਰਤਨੀਏ, ਗੁਰੂ ਕੇ ਰਾਗੀ ਜਦੋਂ ਕਿਤੇ ਬਾਹਰ ਜਾਣ ਨਾ, ਗੁਰੂ ਕੇ ਰਾਗੀ ਸੰਗਤਾਂ ਸਜਦੇ ਕਰਦੀ ਹੈ ਕਿ ਇਹ ਮੇਰੇ ਗੁਰੂ ਰਾਮਦਾਸ ਦੇ ਦਰ ਤੋਂ ਆਏ ਨੇ, ਮੇਰੇ ਗੁਰੂ ਰਾਮਦਾਸ ਦੇ ਦਰ ਉੱਤੇ ਗੋਦ ਵਿੱਚ ਬਹਿ ਕੇ ਕੀਰਤਨ ਕਰਨ ਵਾਲੇ ਇਹ ਰਾਗੀ ਸਿੰਘ ਨੇ। ਪਰ ਜ਼ਾਲਮ ਨੇ ਜ਼ੁਲਮ ਇੰਨਾ ਕੀਤਾ, ਉਹਨਾਂ ਸਿੰਘਾਂ ਨੂੰ ਵੀ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ ਜਿਹੜੇ ਨਿਰੋਲ ਕੀਰਤਨ ਕਰਦੇ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੋਲੀ ਸਾਡੀ ਰੂਹ ਤੇ ਲੱਗੀ ਹੈ, ਇਹ ਸਾਡੀ ਆਤਮਾ ਤੇ ਲੱਗੀ ਹੋਈ ਗੋਲੀ ਹੈ। ਇਹ ਭਾਰਤ ਦੇ ਮੱਥੇ ਉੱਤੇ, ਇਸ ਦੇਸ਼ ਦੇ ਮੱਥੇ ਉੱਤੇ ਇਹ ਕਲੰਕ ਹੈ। ਇਹ ਗੋਲੀ ਇਹ ਜਿਹੜਾ ਕਦੇ ਨਹੀਂ ਲਹਿਣਾ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਉੱਤੇ ਵਰੀਆਂ ਹੋਈਆਂ ਗੋਲੀਆਂ, ਸਾਡੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਜਿਹਨੂੰ ਅਸੀਂ ਕਹਿੰਦੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਉਸ ਤਖਤ ਉੱਤੇ ਫੌਜਾਂ ਵੱਲੋਂ ਟੈਂਕਾਂ ਤੇ ਤੋਪਾਂ ਦੇ ਚਲਾਏ ਗਏ ਗੋਲੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਇਤਿਹਾਸ ਦੇ ਝਰੋਖੇ ਵਿੱਚੋਂ, ਇਤਿਹਾਸ ਦੇ ਪੰਨਿਆਂ ਵਿੱਚੋਂ ਇਹਦੇ ਦਾਗ ਕਦੇ ਨਹੀਂ ਮਿਟਣਗੇ। ਇਹ ਭਾਰਤ ਉੱਤੇ ਲੱਗਾ ਹੋਇਆ ਬੜਾ ਵੱਡਾ ਦਾਗ ਹੈ। ਜਦੋਂ ਇਹ ਸਾਰਾ ਵਰਤਾਰਾ ਅਸੀਂ ਸਾਂਝਾ ਕਰਦੇ ਹਾਂ ਨਾ, ਤੇ ਕੋਈ ਸੁਣਨ ਵਾਲਾ ਕੋਈ ਕਿਸੇ ਨੂੰ ਸੁਣਾਈਏ ਆਪਣਾ ਦੁੱਖ, ਤੇ ਉਹ ਕਹੇਗਾ ਇਹ ਕਿਸ ਦੇਸ਼ ਦੀਆਂ ਫੌਜਾਂ ਚੜ੍ਹ ਕੇ ਆ ਗਈਆਂ। ਇੰਨਾ ਜ਼ੁਲਮ, ਮੀਰ ਮੰਨੂ ਦੇ ਜ਼ੁਲਮ ਨੇ ਮਾਤ ਪਾ ਦਿੱਤੀ ਕਿ ਅਠਾਰਾਂ ਅਠਾਰਾਂ ਦਿਨ ਦੇ ਬੱਚੇ, ਤਿੰਨ ਤਿੰਨ ਸਾਲ ਦੇ ਬੱਚੇ, ਉਹ ਵੀ ਜ਼ਾਲਮਾਂ ਨੇ ਆਪਣੀ ਗੋਲੀ ਦਾ ਨਿਸ਼ਾਨਾ ਬਣਾਏ। ਜਦੋਂ ਤੁਸੀਂ ਉਤਰੋਗੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਪੌੜੀਆਂ ਜਾ ਕੇ ਵੇਖਿਓ, ਪਰਕਰਮ ਵਿੱਚ ਸ਼ਹੀਦੀ ਗੈਲਰੀ ਬਣੀ ਹੈ, ਜਿੱਥੇ ਉਹਨਾਂ ਯੋਧਿਆਂ ਦੀਆਂ ਫੋਟੋਆਂ, ਉਹਨਾਂ ਦੀਆਂ ਤਸਵੀਰਾਂ ਸਾਂਭੀਆਂ ਹੋਈਆਂ ਨੇ। ਤੁਸੀਂ ਜਾਓਗੇ ਮੰਜੀ ਸਾਹਿਬ ਵਾਲੇ ਪਾਸੇ, ਉੱਥੇ ਦੀਵਾਨ ਹਾਲ ਦੇ ਸਾਹਮਣੇ, ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਦੇ ਸਾਹਮਣੇ ਇੱਕ ਬੜੇ ਵੱਡੇ ਅੱਤਵਾਦੀ ਦੀ ਤਸਵੀਰ ਹੈ। ਉਹਦੀ ਉਮਰ ਬਹੁਤ ਜ਼ਿਆਦਾ, ਤਿੰਨ ਸਾਲ ਉਹਦੀ ਉਮਰ ਹੈ ਜੀ। ਉਸ ਬੱਚੇ ਦੀ ਜਿਹਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਇਸ ਜ਼ਾਲਮ ਸਰਕਾਰ ਨੇ ਗੋਲੀ ਦਾ ਨਿਸ਼ਾਨਾ ਬਣਾਇਆ, ਉਹਦੀ ਨੰਗੇ ਧੜ ਫੋਟੋ ਏ, ਉਹਦੀ ਛਾਤੀ ਵਿੱਚ ਗੋਲੀ ਦਾ ਨਿਸ਼ਾਨ ਹੈ। ਤਿੰਨ ਸਾਲ ਦਾ ਬੱਚਾ ਵੀ ਜ਼ਾਲਮਾਂ ਨਹੀਂ ਛੱਡਿਆ। ਜਿਵੇਂ ਮੀਰ ਮੰਨੂ ਦੇ ਸਮੇਂ ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ ਮਾਵਾਂ ਦੇ ਬੱਚਿਆਂ ਦੇ ਟੋਟੇ ਕੀਤੇ ਸੀ ਨਾ, ਇੱਥੇ ਵੀ ਗੁਰੂ ਪਿਆਰੀ ਸਾਧ ਸੰਗਤ ਜ਼ਾਲਮ ਨੇ ਘੱਟ ਨਹੀਂ ਵਰਤਾਈ, ਜਦੋਂ ਛੋਟੇ ਛੋਟੇ ਬੱਚਿਆਂ ਨੂੰ ਆਪਣੀ ਗੋਲੀ ਦਾ ਨਿਸ਼ਾਨਾ ਬਣਾਇਆ। ਇਹ ਉਹ ਮਨਹੂਸ ਗੋਲੀ ਹੈ ਜੋ ਜੂਨ ਇੱਕ ਜੂਨ ਤੋਂ ਲੈ ਕੇ ਛੇ ਜੂਨ ਦੇ ਦਰਮਿਆਨ ਭਾਰਤੀ ਸਰਕਾਰ ਵੱਲੋਂ ਚੜ੍ਹ ਕੇ ਆਈਆਂ ਫੌਜਾਂ ਵੱਲੋਂ ਦੱਖਣ ਦੀ ਬਾਹੀ ਮਸ਼ੀਨ ਗਨ ਦੀ ਇਹ ਗੋਲੀ ਆਉਂਦੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਜਿੱਤ ਵਾਲੇ ਪਾਸੇ ਤੋਂ ਆਪ ਵੇਖ ਰਹੇ ਹੋ ਗੋਲੀ ਸੁਖਮਨੀ ਸਾਹਿਬ ਜੀ, ਸੁਖਮਨੀ ਸਾਹਿਬ ਦੀ ਸੋਲ੍ਹਵੀਂ ਅਸ਼ਟਪਦੀ ਦੇ ਛੇਵੇਂ ਬੰਦ ਤੱਕ ਇਸ ਗੋਲੀ ਦੇ ਨਿਸ਼ਾਨ ਨੇ। ਇਹ ਦੱਖਣ ਦੀ ਬਾਹੀ ਵੱਲੋਂ ਆਈ ਹੋਈ ਮਸ਼ੀਨ ਗਨ ਦੀ ਇਹ ਗੋਲੀ ਹੈ, ਕਿਉਂਕਿ ਉਹਨਾਂ ਨੇ ਅਤਿ ਆਧੁਨਿਕ ਸਾਧਨ ਜਿਹੜੇ ਉਸ ਸਮੇਂ ਦੇ ਹਥਿਆਰ ਸੀ, ਚਾਰ ਚੁਫੇਰੇ ਚੌਗਿਰਦੇ ਵਿੱਚ ਫਿੱਟ ਕੀਤੇ ਸਨ। ਮਸ਼ੀਨ ਗੰਨਾਂ ਉੱਚੇ ਉੱਚੇ ਥਾਵਾਂ ਤੇ ਫਿੱਟ ਕੀਤੀਆਂ ਸੀ, ਜਿਨ੍ਹਾਂ ਦੇ ਮੂੰਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਵੀ ਸੀ। ਇਹ ਦੱਖਣ ਦੀ ਬਾਹੀ ਵੱਲੋਂ ਆਈ ਗੋਲੀ ਮਸ਼ੀਨ ਗਨ ਦੀ।